ਅੱਜ ਉਹਨਾਂ ਨੇ ਐਪਲੀਕੇਸ਼ਨਾਂ ਲਗਾਈਆਂ ਹੋਈਆਂ ਸੀਗੀਆਂ ਅਲੱਗ-ਅਲੱਗ ਮੁੱਦਿਆਂ ਤੇ। ਇੱਕ ਉਹ ਆਪਣਾ ਕਹਿ ਰਹੇ ਸੀ ਕਿ ਮੇਰਾ ਬੈਰਕ ਚੇਂਜ ਕਰ ਦਿਓ, ਤੇ ਇੱਕ ਉਹਨਾਂ ਨੇ ਗਰਾਊਂਡ ਆਫ ਅਰੈਸਟ ਮੰਗੇ ਸੀਗੇ, ਤੇ ਜਿਹੜੇ ਕਿ ਉਹਨਾਂ ਨੂੰ ਆਲਰੇਡੀ ਮਿਲ ਚੁੱਕੇ। ਅਸੀਂ ਅਦਾਲਤ ਨੂੰ ਦੱਸਿਆ ਕਿ ਵੀ ਇਹ ਜਿਹੜੇ ਗਰਾਊਂਡ ਆਫ ਅਰੈਸਟ ਮੰਗ ਰਹੇ ਨੇ, ਉਹ ਤਾਂ ਆਲਰੇਡੀ ਕੋਰਟ ਦੇ ਆਰਡਰਾਂ ਦੇ 'ਚ ਲਿਖਿਆ ਗਿਆ ਹੈਗਾ ਕਿ ਉਹਨਾਂ ਨੂੰ ਵਾਪਸ ਉਹਨਾਂ ਨੂੰ ਦੇ ਆਲਰੇਡੀ ਦਿੱਤੇ ਹੋਏ ਨੇ, ਸਿਰਫ ਟਾਈਮ ਜ਼ਾਇਆ ਕੀਤਾ ਜਾ ਰਿਹਾ। ਤੇ ਫਿਰ ਕੋਰਟ ਨੇ ਉਹਦੇ ਵਿੱਚ ਜਿਹੜਾ ਹੈਗਾ ਆਪਣਾ ਰਿਪਲਾਈ ਕਿਹਾ ਕਿ ਤੁਸੀਂ ਰਿਪਲਾਈ ਫਾਈਲ ਕਰ ਦਿਓ। ਹਾਂਜੀ, ਤੇ ਇੱਕ ਐਪਲੀਕੇਸ਼ਨ ਉਹਨਾਂ ਨੇ ਹੋਰ ਲਗਾਈ ਸੀ, ਮੇਰਾ ਬੈਰਕ ਚੇਂਜ ਕਰ ਦਿਓ। ਉਹਦੇ ਲਈ ਅਸੀਂ ਅਦਾਲਤ ਨੂੰ ਦੱਸਿਆ ਕਿ ਜੀ ਅਸੀਂ ਅੱਛੀ ਪੁਖਤਾ ਉਹਨਾਂ ਦੇ ਲਈ ਜਿਹੜੀ ਹੈਗੀ ਹੈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੋਇਆ, ਸੋ ਦੇਅਰਫੋਰ ਇਹਦੇ 'ਚ ਕੋਈ ਐਸੀ ਗੱਲ ਨਹੀਂ ਹੈਗੀ, ਤੇ ਅਸੀਂ ਰਿਪੋਰਟ ਆਪਣੀ ਜਮ੍ਹਾਂ ਕਰਾ ਦਿੱਤੀ ਅਦਾਲਤ ਵਿੱਚ।
ਤੇ ਸਰ, ਨੈਕਸਟ ਡੇ ਜਿਹੜੀ ਹੈ, ਉਸ ਦਿਨ ਰਿਪਲਾਈ ਜਿਹੜਾ ਹੈਗਾ ਉਹ ਮੰਗਿਆ ਗਿਆ ਸਰ?
ਹਾਂਜੀ, 22 ਜੁਲਾਈ ਲਗਾਈ ਹੈ ਜੀ। ਹਾਂ, ਇੱਕ ਦੋ ਹੋਰ ਐਪਲੀਕੇਸ਼ਨਾਂ ਨੇ, ਉਹਨਾਂ ਦੇ ਰਿਪਲਾਈ ਮੰਗੇ ਗਏ ਨੇ ਕਿ ਉਹ ਰਿਪਲਾਈ ਅਸੀਂ ਵੀ ਦੇਣੇ ਨੇ, ਤੇ ਕੁਛ ਸਾਡੀ ਵੀ ਇੱਕ ਐਪਲੀਕੇਸ਼ਨ ਸੀ, ਉਹਦੇ 'ਤੇ ਉਹਨਾਂ ਨੇ ਵੀ ਰਿਪਲਾਈ ਫਾਈਲ ਕਰਨੀ ਹੈ।
ਸਰ, bikram majthia ਨੇ ਜਿਸ ਤਰ੍ਹਾਂ ਕਿਹਾ ਗਿਆ ਸੀ ਕਿ ਮੇਰੀ ਬੈਰਕ ਚੇਂਜ ਕੀਤੀ ਜਾਵੇ, 8 ਤੋਂ 9 ਜਿਹੜੇ ਅਪਰਾਧਿਕ ਜਿਹੜੇ ਸ਼ਾਤਿਰ ਉੱਥੇ ਗੈਂਗਸਟਰ ਜਾਂ ਅਪਰਾਧਿਕ ਮਾਮਲੇ 'ਚ ਹੈ, ਮੈਨੂੰ ਖਤਰਾ ਹੈ, ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ
ਕਿਉਂਕਿ ਸਰ, ਇਹਦੇ ਨਾਲ ਹੀ ਗਨੀਵ ਕੌਰ ਨੇ ਵੀ ਕਿਹਾ, ਕਹਿੰਦੇ ਕਿ ਔਰੇਂਜ ਸਿਕਿਉਰਿਟੀ ਉਹਨਾਂ ਦੇ ਕੋਲ ਰਹੀ ਹੈ ਤੇ ਉਹਨਾਂ ਨੂੰ ਖਤਰਾ ਵੀ ਹੈਗਾ ਹੈ।
ਦੇਖੋ ਜੀ, ਬਾਹਰ ਤੇ ਖਤਰਾ ਹੋ ਸਕਦਾ, ਬਿਲਕੁਲ ਠੀਕ ਹੈ, ਪਰ ਜੇਲ੍ਹ 'ਚ ਬਿਲਕੁਲ ਪੁਖਤਾ ਇੰਤਜ਼ਾਮ ਹੈਗੇ ਨੇ। ਕਿਸੇ ਪ੍ਰਕਾਰ ਦੀ ਵੀ ਕੋਈ ਵੀ ਸਿਕਿਉਰਿਟੀ ਦਾ ਕੋਈ ਲੈਪਸ ਨਹੀਂ ਹੈਗਾ। ਇਨਫੈਕਟ ਸਪੈਸ਼ਲ ਕੇਅਰ ਕੀਤੀ ਜਾ ਰਹੀ ਹੈ ਇਸ ਗੱਲ ਦੀ ਕਿ ਉਹਨਾਂ ਦੇ ਸਿਕਿਉਰਿਟੀ 'ਚ ਕੋਈ ਕਮੀ ਨਾ ਰਹੇ। ਹਾਂਜੀ, ਐਜ਼ ਪਰ ਰੂਲਸ ਹੀ ਕੀਤਾ ਜਾ ਰਿਹਾ ਸਾਰਾ।
ਤੇ ਕੁਝ ਅੱਜ ਜਿਹੜੀ ਬਹਿਸ ਹੋਈ, ਉਹਦੇ 'ਚ ਕੁਝ ਤਰ੍ਹਾਂ ਦੇ ਫੈਕਟ ਜਿਹੜੇ ਹੈਗੇ ਤੁਹਾਡੇ ਵੱਲੋਂ ਰੱਖੇ ਗਏ ਨੇ ਸਰ?
ਹਾਂਜੀ, ਇਹੀ ਦੱਸਿਆ ਸੀ ਅਦਾਲਤ ਨੂੰ ਕਿ ਉਹਨਾਂ ਦੇ ਪ੍ਰੋਪਰ ਸਿਕਿਉਰਿਟੀ ਦੇ ਸਾਰੇ ਅਸੀਂ ਆਰਡਰਸ ਜਿਹੜੇ ਇੰਟਰਨਲੀ ਕਰ ਰਹੇ ਹਾਂ। ਸੋ ਆਬਵੀਅਸਲੀ ਉਹ ਸਾਰੇ ਜਿਹੜੇ ਸਿਕਿਉਰਿਟੀ ਦੇ ਆਰਡਰਸ ਹੈਗੇ ਨੇ, ਉਹ ਸੀਕਰੇਟ ਹੁੰਦੇ ਨੇ, ਸੋ ਉਹ ਕੋਰਟ ਦੇ ਰਿਕਾਰਡ 'ਤੇ ਤਾਂ ਨਹੀਂ ਦਿੱਤੇ ਜਾ ਸਕਦੇ, ਪਰ ਅਸੀਂ ਜੱਜ ਸਾਹਿਬ ਨੂੰ ਉਹਨਾਂ ਨੂੰ ਦੱਸਿਆ।
ਠੀਕ ਠੀਕ
ਹਾਂਜੀ ਹਾਂਜੀ।
ਠੀਕ ਹੈ ਜੀ, thank you.